ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰਦੇ ਹਾਂ ਨਗਰ ਕੌਂਸਲ ਜ਼ੀਰਕਪੁਰ ਦੀ। ਨਗਰ ਕੌਂਸਲ ਜ਼ੀਰਕਪੁਰ ਜਿੱਥੇ ਨਜਾਇਜ਼ ਉਸਾਰੀਆਂ ਲਈ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਵਿਕਾਸ ਕਾਰਜਾਂ ਨੂੰ ਲੈ ਕੇ ਵੀ ਨਗਰ ਕੌਂਸਲ ਜ਼ੀਰਕਪੁਰ ਦੇ ਅਧਿਕਾਰੀਆਂ ਦੇ ਉੱਪਰ ਜਿਹੜੇ ਸਵਾਲੀਆ ਨਿਸ਼ਾਨ ਲੱਗਦੇ ਹੋਏ ਨਜ਼ਰ ਆਏ। ਹਮੇਸ਼ਾ ਹੀ ਜਿਹੜੀ ਹੈਗੇ ਸਵਾਲਾਂ ਦੇ ਘੇਰੇ ਦੇ ਵਿੱਚ ਨਗਰ ਕੌਂਸਲ ਜ਼ੀਰਕਪੁਰ ਰਹੀ ਹੈ। ਅੱਜ ਆਪਾਂ ਜੋ ਗੱਲ ਕਰ ਰਹੇ ਹਾਂ, ਉਹ ਗੱਲ ਹੈ ਜੀ ਇਹ ਸੜਕ ਜੋ ਦਿਖਾਈ ਜਾ ਰਹੀ ਹੈ, ਇਹ ਗਾਜ਼ੀਪੁਰ ਨੂੰ ਜਾਣ ਵਾਲਾ ਰਾਸਤਾ ਹੈਗਾ, ਜਿਸ ਦੇ ਉੱਪਰ ਨਗਰ ਕੌਂਸਲ ਜ਼ੀਰਕਪੁਰ ਦੀ ਹਾਊਸ ਦੀ ਮੀਟਿੰਗ ਵਿੱਚ ਕਾਫੀ ਹੰਗਾਮਾ ਹੋਇਆ ਸੀ। ਇਸ ਸੰਬੰਧੀ ਅਕਾਲੀ ਕੌਂਸਲਰਾਂ ਵੱਲੋਂ ਹੰਗਾਮਾ ਕੀਤਾ ਗਿਆ ਸੀ, ਤਾਂ ਜੋ ਇਸ ਸੜਕ ਦੇ ਉੱਪਰ ਜੋ ਵਿਕਾਸ ਕਾਰਜ ਕੀਤੇ ਜਾ ਰਹੇ ਸੀ, ਇਸ ਸੜਕ ਦੇ ਉੱਪਰ ਪਾਈਪਲਾਈਨ ਪਾਉਣ ਦੀ ਜੋ ਗੱਲ ਕਹੀ ਜਾ ਰਹੀ ਸੀ, ਅਕਾਲੀ ਕੌਂਸਲਰਾਂ ਦਾ ਦੋਸ਼ ਸੀ ਕਿ ਇਸ ਸੜਕ ਦੇ ਉੱਪਰ ਪਹਿਲਾਂ ਹੀ ਡਰੇਨੇਜ ਪਾਈਪ ਪਾਈ ਜਾ ਚੁੱਕੀ ਹੈ ਔਰ ਇਹਦੇ ਉੱਪਰ ਜਿਹੜਾ ਵਿਕਾਸ ਕਾਰਜ, ਟਾਈਲਾਂ ਲਗਾਈਆਂ, ਜੋ ਰਾਸਤਾ ਬਣਾਇਆ ਜਾ ਚੁੱਕਾ ਹੈ। ਪਰ ਨਗਰ ਕੌਂਸਲ ਜ਼ੀਰਕਪੁਰ ਦੇ ਅਧਿਕਾਰੀ ਇਸ ਗੱਲ ਨੂੰ ਨਕਾਰਦੇ ਹੋਏ ਉਹਨਾਂ ਵੱਲੋਂ ਦੁਬਾਰਾ ਡਰੇਨੇਜ ਪਾਈਪ ਪਾਈ ਗਈ ਔਰ ਦੁਬਾਰਾ ਇਸ ਸੜਕ ਦੇ ਉੱਪਰ ਟਾਈਲਾਂ ਲਗਾਈਆਂ ਗਈਆਂ। ਸਿਰਫ ਛੇ ਮਹੀਨੇ ਦੇ ਅੰਦਰ ਹੀ ਇਹ ਟਾਈਲਾਂ ਦੀ ਜੋ ਹਾਲਤ ਹੋਈ ਹੈ, ਇਸ ਰਸਤੇ ਦੇ ਜੋ ਮੇਨ ਹੋਲ ਹੈ ਸਾਰੇ ਟੁੱਟ ਚੁੱਕੇ। ਆਪਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਸਾਰੇ ਇਸ ਕਰੀਬ ਡੇਢ ਕਿਲੋਮੀਟਰ ਲੰਬੀ ਰੋਡ, ਜਿਹਦੇ ਉੱਪਰ ਨੌ ਦਸ ਮੇਨ ਹੋਲ ਬਣਾਏ ਗਏ ਔਰ ਨੌ ਦਸ ਦੇ ਨੌ ਦਸ ਮੇਨ ਹੋਲ ਟੁੱਟੇ ਪਏ ਹੈਗੇ, ਔਰ ਇਹ ਸਵਾਲੀਆ ਨਿਸ਼ਾਨ ਲੱਗਦਾ ਕਿ ਸਿਰਫ ਛੇ ਮਹੀਨੇ ਦੇ ਵਿੱਚ ਇੰਨੀ ਪੂਅਰ ਕੁਆਲਿਟੀ, ਲੱਖਾਂ ਰੁਪਏ ਦੀ ਪੇਮੈਂਟ ਕੀਤੀ ਜਾ ਚੁੱਕੀ ਹੋਵੇਗੀ ਇਸ ਸੰਬੰਧੀ ਠੇਕੇਦਾਰ ਨੂੰ, ਔਰ ਜੋ ਇੰਜੀਨੀਅਰ ਹੈਗੇ ਆ ਨਗਰ ਕੌਂਸਲ ਜ਼ੀਰਕਪੁਰ ਦੇ, ਉਹਨਾਂ ਦੀ ਕੀ ਜ਼ਿੰਮੇਵਾਰੀ ਬਣਦੀ ਆ? ਇੱਥੇ ਲੋਕਾਂ ਦੀ ਜਾਨ ਨਾਲ ਰੋਜ਼ ਖਿਲਵਾੜ ਹੋ ਰਿਹਾ, ਨਿਤ ਹਾਦਸੇ ਵਾਪਰ ਰਹੇ ਔਰ ਨਗਰ ਕੌਂਸਲ ਜ਼ੀਰਕਪੁਰ ਇੱਕ ਬਹੁਤ ਵੱਡੇ ਹਾਦਸੇ ਦੀ ਉਡੀਕ ਵਿੱਚ ਹੈ ਕਿ ਕੋਈ ਵੱਡਾ ਹਾਦਸਾ ਹੋਵੇ ਔਰ ਉੱਥੇ ਜਾ ਕੇ ਬੈਰੀਕੇਡਿੰਗ ਕਰ ਦਿੱਤੀ ਜਾਵੇ ਔਰ ਇਸ ਨੂੰ ਰੋਡ ਜਿਹੜੇ ਹੈਗੇ ਆ ਖੱਡੇ ਜਿਹੜੇ ਸੁਧਾਰ ਦਿੱਤੇ ਜਾਣ ਹਮੇਸ਼ਾ ਦੀ ਤਰ੍ਹਾਂ। ਪਰ ਇਹ ਜੋ ਤਸਵੀਰਾਂ ਹੈਗੀਆਂ, ਨਗਰ ਕੌਂਸਲ ਜ਼ੀਰਕਪੁਰ ਦੇ ਅਧਿਕਾਰੀਆਂ ਦੀ ਕਾਫੀ ਪੋਲ ਖੋਲਦੇ ਹੋਏ ਨਜ਼ਰ ਆ ਰਹੀਆਂ ਹੈਗੀਆਂ। ਦੱਸ ਦਈਏ ਕਿ ਇਹ ਜੋ ਖੱਡੇ, ਜੋ ਮੇਨ ਹੋਲ ਹੈ, ਕਮ ਸੇ ਕਮ ਵੀ ਦਸ ਤੋਂ ਲੈ ਕੇ ਬਾਰਾਂ ਫੁੱਟ ਡੂੰਘੇ ਮੇਨ ਹੋਲ ਹੈ, ਜਿਸ ਦੇ ਵਿੱਚ ਅਗਰ ਕੋਈ ਬੱਚਾ ਜਾਂ ਕੋਈ ਵਾਹਨ ਚਾਲਕ ਗਿਰ ਗਿਆ, ਕੋਈ ਵੱਡਾ ਹਾਦਸਾ ਵਾਪਰ ਸਕਦਾ। ਪਰ ਨਗਰ ਕੌਂਸਲ ਜ਼ੀਰਕਪੁਰ ਦੇ ਅਧਿਕਾਰੀ ਕੁੰਭਕਰਨ ਦੀ ਨੀਂਦ ਸੁੱਤੇ, ਕੋਈ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਹੇ। ਇਸ ਸੰਬੰਧੀ ਦੱਸ ਦਈਏ ਕਿ ਇਸ ਰੋਡ ਦੇ ਉੱਪਰ ਪਹਿਲਾਂ ਪਾਈਪਾਂ ਵੀ ਪੈ ਚੁੱਕੀਆਂ ਸੀ ਔਰ ਪਹਿਲਾਂ ਟਾਈਲਾਂ ਵੀ ਲੱਗ ਚੁੱਕੀਆਂ ਸੀ, ਪਰ ਮਿਹਰਬਾਨੀ ਸ- ਹੋਈ ਨਗਰ ਕੌਂਸਲ ਜ਼ੀਰਕਪੁਰ ਦੀ, ਇੱਥੇ ਦੁਬਾਰਾ ਪਾਈਪਾਂ ਪਾਈਆਂ ਗਈਆਂ ਔਰ ਦੁਬਾਰਾ ਟਾਈਲਾਂ ਲਗਾਈਆਂ ਗਈਆਂ ਔਰ ਛੇ ਮਹੀਨੇ ਦੇ ਵਿੱਚ ਇਸ ਰੋਡ ਦੀ ਜੋ ਹਾਲਤ ਹੈ ਉਹ ਤਸਵੀਰਾਂ ਬਿਆਨ ਕਰ ਰਹੀਆਂ। ਜਨਤਾ ਦੀ ਅਦਾਲਤ ਹੈ, ਜਨਤਾ ਨੇ ਖੁਦ ਫੈਸਲਾ ਕਰਨਾ ਕਿ ਇਸ ਸੰਬੰਧੀ ਕਿਆ ਹੋਣਾ ਚਾਹੀਦਾ। ਕਿਆ ਪੰਜਾਬ ਸਰਕਾਰ ਦਾ ਇਹਨਾਂ ਅਧਿਕਾਰੀਆਂ ਨੂੰ ਕੋਈ ਡਰ ਨਹੀਂ ਰਿਹਾ? ਪੰਜਾਬ ਸਰਕਾਰ ਦੇ ਕਿਸੇ ਅਧਿਕਾਰੀ ਦਾ ਇਹਨਾਂ ਅਧਿਕਾਰੀਆਂ ਦੇ ਉੱਪਰ ਕੋਈ ਕੰਟਰੋਲ ਨਹੀਂ ਹੈ?
ਲੱਖਾਂ ਰੁਪਏ ਦੀ ਨਗਰ ਕੌਂਸਲ ਜ਼ੀਰਕਪੁਰ ਦਾ ਲੱਖਾਂ ਰੁਪਏ ਇਸ ਰੋਡ ਦੇ ਉੱਪਰ ਬਰਬਾਦ ਹੋਇਆ ਔਰ ਉਸ ਦੀ ਅੱਜ ਕਿਆ ਕੰਡੀਸ਼ਨ ਹੈ, ਤੁਹਾਡੀ ਸਕਰੀਨ ਤੇ ਸਭ ਕੁਝ ਸਾਫ਼-ਸਾਫ਼ ਨਜ਼ਰ ਆ ਰਿਹਾ। ਕਿਆ ਹਾਲਤ ਸਿਰਫ ਪੰਜ ਛੇ ਮਹੀਨੇ ਦੇ ਵਿੱਚ, ਪੰਜ ਛੇ ਮਹੀਨੇ ਵੀ ਨਹੀਂ ਹੋਏ, ਬਹੁਤ ਘੱਟ ਸਮੇਂ ਦੇ ਵਿੱਚ ਜੋ ਇਸ ਸੜਕ ਦੀ ਹਾਲਤ ਕਿਆ ਹੋ ਗਈ, ਕਿਆ ਇੱਥੇ ਕੁਆਲਿਟੀ ਮੇਨਟੇਨ ਕੀਤੀ ਗਈ, ਕਿਆ ਜੋ ਨਿਯਮ ਸੀ ਉਹ ਪੂਰੇ ਕੀਤੇ ਗਏ। ਇਹ ਸਾਰਾ ਕੁਝ ਫੈਸਲਾ ਜਨਤਾ ਨੇ ਕਰਨਾ। ਜਨਤਾ ਦੀ ਅਦਾਲਤ ਦੇ ਵਿੱਚ ਆਪਾਂ ਲਿਆ ਕੇ ਰੱਖ ਦਿੱਤਾ ਕਿ ਇਹ ਛੇ ਮਹੀਨਿਆਂ ਦੇ ਵਿੱਚ ਜੋ ਹਾਲਾਤ ਇਸ ਰੋਡ ਦੇ ਬਣ ਚੁੱਕੇ ਆ,
ਉਸ ਸੰਬੰਧੀ ਅਸਲੀ ਦੋਸ਼ੀ ਕੌਣ ਹੈ ਔਰ ਉਸ ਦੀ ਜਾਂਚ ਕਰਕੇ ਇੱਕ ਵੱਡੀ ਇਨਕੁਆਇਰੀ ਹੋਣ ਦੀ ਇੱਥੇ ਲੋੜ ਹੈ ਔਰ ਇਨਕੁਆਇਰੀ ਹੋ ਕੇ ਦੋਸ਼ੀ ਅਧਿਕਾਰੀਆਂ ਦੇ ਖਿਲਾਫ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ, ਇਹ ਫੈਸਲਾ ਜਨਤਾ ਦੀ ਅਦਾਲਤ, ਜਨਤਾ ਖੁਦ ਕਰੇਗੀ।